ਦੂਆ ਹੈ ਉਹਦੇ ਵਿੱਚ ਉਹਦੇ ਵਿੱਚ ਇਸ ਤਰ੍ਹਾਂ ਦੂਏ ਬਣ ਗਏ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਸਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਗੱਲਬਾਤ ਹੈਗੀ ਜੀ ਇੱਦਾਂ, ਨੱਠ ਭੱਜ ਪਈ ਵੀ ਹੈ, ਨੱਠ ਭੱਜ ਪਈ ਹੋਈ ਹੈ ਇੱਦਾਂ ਵੀ ਸਾਡੇ ਅੱਜ ਹਰਗੁਣ ਤੇ ਜੈਸਮੀਨ ਦਾ ਜਿਹੜਾ ਇੱਕ ਛੋਟਾ ਜਿਹਾ ਫੰਕਸ਼ਨ ਆ, ਅ, ਘੀ ਲੈ ਕੇ ਆਉਣਾ ਉਹਦੇ ਦਾਦਕਿਆਂ ਨੇ ਜੀ ਤੇ ਜੈਸਮੀਨ ਦੇ ਸਹੁਰਿਆਂ ਨੇ, ਉਹਦੇ ਸੰਬੰਧ ਦੇ ਵਿੱਚ ਅੱਜ ਸਪੈਸ਼ਲ ਸਪੈਸ਼ਲ ਕੰਮ ਉਲੀਕੇ ਹੋਏ ਘਰ ਦੇ ਵਿੱਚ ਤੇ ਨੱਠ ਭੱਜ ਪਈ ਹੋਈ ਜੀ। ਟਾਈਮ ਪੌਣੇ ਦੋ ਹੋ ਚੁੱਕਿਆ ਤੇ ਅੱਜ ਮੈਨੂੰ ਐਂ ਲੱਗਦਾ ਵੀ ਸਾਡਾ ਜਿਹੜਾ ਕੰਮ ਹੈ ਉਹ ਉੱਦਾਂ ਹੀ ਲੇਟ ਹੁੰਦਾ ਹੁੰਦਾ ਲੇਟ ਹੋਈ ਜਾ ਰਿਹਾ ਅਤੇ ਸਾਡੇ ਰਿਸ਼ਤੇਦਾਰਾਂ ਨੇ ਪਹੁੰਚ ਜਾਣਾ ਅਤੇ ਸਾਡਾ ਜਿਹੜਾ ਕੰਮ ਹੈ ਉਹ ਉਲਝਾਵਿਆਂ ਦੇ ਵਿੱਚ ਫਸਿਆ ਵਾ। ਐਨ ਟਾਈਮ ਨਾਲ ਅਸੀਂ ਸਮਾਨ ਯਾਦ ਕਰਦੇ ਵੀ ਸਾਨੂੰ ਇਹ ਚੀਜ਼ ਦੀ ਵੀ ਰਿਕੁਆਇਰਮੈਂਟ ਆ, ਇਹ ਚੀਜ਼ ਦੀ ਵੀ ਰਿਕੁਆਇਰਮੈਂਟ ਆ। ਤਾਂ ਹੁਣ ਬਾਈ ਹੁਣੇ ਹਜੇ ਨੱਠ ਭੱਜ ਕੇ ਰੋਪੜ ਤੋਂ ਆਇਆ ਤੇ ਆਉਂਦੀ ਪ੍ਰੋਜੈਕਟ ਹੋ ਗਿਆ ਜੀ ਸ਼ੁਰੂ। ਤੇ ਹੁਣ ਮੈਂ ਬੈਕ ਕੈਮਰਾ ਕਰਦਾ ਜੀ ਔਨ, ਤੁਸੀਂ ਬਲੌਗ ਨਾਲ ਬਣੇ ਰਹੋ। ਮਿਲੋ ਜੀ ਇੱਧਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਈ ਵਿਆਹ ਵਰਗਾ ਮਾਹੌਲ ਬਣਿਆ ਪਿਆ ਵੀ ਕੋਈ ਕੜਾਹ ਦੀ ਤਿਆਰੀ, ਕੋਈ ਸਬਜ਼ੀ ਦੀ ਤਿਆਰੀ, ਕੋਈ ਪਕੌੜਿਆਂ ਦੀ ਤਿਆਰੀ, ਸਾਰਿਆਂ ਨੇ ਆਪਣੀਆਂ ਆਪਣੀਆਂ ਡਿਊਟੀਆਂ ਸਾਂਭੀਆਂ ਹੋਈਆਂ ਹਨਾ।
ਹੂੰ
ਤੇ ਇੱਧਰ ਸਰਦਾਰ ਜੀ ਕਹਿੰਦੇ ਵੀ ਮੈਂ ਤਾਂ ਪਕੌੜੇ ਬਣਾਉਣੇ ਆ।
ਹਾਂ,
ਉਹ ਤੂੰ ਗੋਲੀ ਦਾ ਚਾਹ ਦੀ
ਇਹਦੇ ਵੀ ਥੋੜੇ ਛੋਟਾ ਕਰ ਸਕਦੇ ਹਾਂ ਸੰਦੀਪ, ਅੱਧਾ ਕਰਦੇ, ਅੱਧਾ ਕਰਦੇ। ਹਾਂ, ਛੇਤੀ ਛੇਤੀ ਭੁੱਜ ਜੂ, ਕੱਚੇ ਨਹੀਂ ਰਹੂਗੇ, ਹੋਰ ਤਾਂ ਕੁਝ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਣਨ ਲੱਗੇ ਜੀ ਘਰ 'ਚ ਪਕੌੜੇ।
ਬਸ ਪਕੌੜੇ ਆ ਰਿਸ਼ਤੇਦਾਰਾਂ ਰਿਸ਼ਤੇਦਾਰਾਂ ਦੇ ਪਹਿਲਾਂ ਹੀ ਖਾ ਜਾਣੇ ਅਸੀਂ।
ਪਕੌੜੇ ਪਤਾ ਲੱਗ ਜਣੇ ਹੁਣ, ਉਹ ਤਾਂ ਗਰਮ ਗਰਮ ਹੀ ਵਧੀਆ ਲੱਗਦੇ ਆ ਨਾ।
ਹੂੰ ਲਓ, ਹੁਣ ਤੁਹਾਨੂੰ ਮੈਂ ਦੱਸਦਾ ਜੀ।
ਕਿਹਦੇ ਚ
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ ਜੀ। ਗੋਭੀ ਦੇ ਪਕੌੜੇ ਆ ਜਿਹੜੇ, ਗੋਭੀ ਦੇ ਪਕੌੜੇ ਬਣਾਉਣੇ ਆ ਜਿਹੜੇ ਬਗੈਰ ਮਤਲਬ ਬੇਸਣ ਤੋਂ ਲਾ ਲਓ, ਕਰਿਆਟੀ ਤੋਂ ਲਾ ਲਓ, ਜਾਂ ਆਪਾਂ ਕਹਿ ਦਿੰਦੇ ਆ ਚਣਿਆਂ ਦੇ ਆਟੇ ਤੋਂ ਲਾ ਲਓ, ਉਹ ਤੋਂ ਬਗੈਰ ਜਿਹੜੇ ਬਣਾਉਣੇ ਆ। ਔਰ ਜਿਹੜੇ ਖਾਓਗੇ ਨਾਲ ਨੇਤਰ ਨੂੰ ਯਾਦ ਕਰੋਗੇ, ਨਾਲੇ ਪੁੱਛੋਗੇ ਮਸਾਲਾ ਕਿੱਥੋਂ ਲੈ ਕੇ ਆਇਆ। ਮੈਂ ਮਸਾਲੇ ਦੀ ਮਸ਼ਹੂਰੀ ਪਹਿਲਾਂ ਕਰ ਦਵਾਂ। ਇਹ ਹਿੰਦੀ ਦੇ ਵਿੱਚ ਮਸ਼ਹੂਰੀ ਲਿਖੀ ਹੋਈ ਹੈ ਜੀ। ਇਹ ਇਹ ਮਹਾਰਾਸ਼ਟਰ ਰਾਜਿਆ ਗ੍ਰਾਮੀਣ ਜੀਵਨ ਜੀਵਨਤਰੀ ਅ, ਅਭਿਆਨ ਦੇ ਤਹਿਤ ਬਣਿਆ। ਇਹ ਉੱਥੇ ਦਾ ਕੋਈ ਲੇਡੀਜ਼ ਦਾ ਇੱਕ ਸਮੂਹ ਹੈ, ਠੀਕ ਹੈ ਨਾ? ਇਹ ਕੰਧਾਰ, ਜ਼ਿਲ੍ਹਾ ਨੰਦੇੜ, ਠੀਕ ਹੈ ਜੀ। ਨੰਦੇੜ ਮਤਲਬ ਸਮਝ ਗਏ ਉਹਨੇ, ਨੰਦੇੜ ਸਾਹਿਬ, ਹਜੂਰ ਸਾਹਿਬ ਤੋਂ ਲੈ ਕੇ ਆਇਆ ਸੀਗਾ ਜੀ ਇਹ। ਤੇ ਲਿਖਿਆ ਵਾ ਗੋਭੀ ਮਨਚੂਰੀਅਨ ਗੋਭੀ ਪਕੌੜਾ। ਇਹਦੇ ਵਿੱਚ ਜਿਹੜਾ ਮਸਾਲਾ ਏ ਉਹ ਪੈਣਾ। ਇਹ ਮਤਲਬ ਜਿਹੜੀ ਇਹਦੀ ਡੇਟ ਉਹ ਮੈਨੂਫੈਕਚਰ ਡੇਟ ਹੈਗੀ ਹੈ ਦੋ ਹਜ਼ਾਰ ਪੱਚੀ ਦੀ ਲਿਖੀ ਹੋਈ ਹੈ ਜੀ ਇਹ। ਤੇ ਦੋ ਸੌ ਗ੍ਰਾਮ ਹੈ ਤੇ ਇੱਕ ਸੌ ਵੀਹ ਰੁਪਏ ਦਾ ਮਿਲਿਆ ਸੀਗਾ। ਤੇ ਇਹਦੇ ਵਿੱਚ ਕਿਹੜੇ ਕਿਹੜੀ ਜਗ੍ਹਾ ਤੇ ਵਰਤ ਹੋ ਸਕਦਾ, ਇਹਨਾਂ ਨੇ ਉੱਪਰ ਵੀ ਗੋਭੀ ਦੂ ਅਹ, ਪਿਆਜ਼ ਪਿਊਜ਼ ਸਾਰਾ ਕੁਝ ਬਣਾ ਬਣਾ ਕੇ ਦੱਸਿਆ ਹੋਇਆ ਜੀ ਇਹ A to Z। ਤੇ ਕਹਿੰਦਾ ਵੀ mix this masala with water and vegetable, then fry gobi pakora ready. ਉਹੀ ਕਰਨਾ ਜੀ ਅਸੀਂ। ਬਾਕੀ ਆ ਮਨਚੂਰੀਅਨ ਵਾਲੀ ਵਿਧੀ ਲਿਖੀ ਵੀ ਇਹਨਾਂ ਨੇ ਇੱਧਰਲੇ ਪਾਸੇ। ਅਸੀਂ ਮਨਚੂਰੀਅਨ ਸਾਈਡ ਨੂੰ ਜਾਣਾ ਨਹੀਂ ਹੈਗਾ। ਬਸ ਅਸੀਂ mix this masala with water and vegetables, then fry gobi pakora ready. ਅਸੀਂ ਬੋ- ਗੋਭੀ ਪਕੌੜਾ ਰੈਡੀ ਕਰ ਲੈਣਾ। ਤੇ ਇਹਨੂੰ ਪਹਿਲਾਂ ਧੋਣਾ, ਇਹਨੂੰ ਪਹਿਲਾਂ ਧੋਣਾ ਹੈ।
ਆ ਮਾੜਾ ਲੀਕ ਲੱਗਦਾ ਮੈਨੂੰ। ਆ ਧੋਣ ਵਾਲੀ ਕੰਡੇ ਵਾਲੀ ਤਾਂ ਹੀ ਤੇ ਲੈ ਕੇ ਆਈ।
ਲੀਕ ਤਾਂ ਨਹੀਂ ਹੈਗਾ ਇਹ?
ਮੈਨੂੰ ਲੀਕ ਲੱਗਦਾ, ਸਮੈਲ ਆ ਰਹੀ ਸੀ। ਪੈਰ ਪਹਿਲਾਂ ਹੀ ਦੇਖ ਲੋ ਕਿ ਹੋਇਆ ਵਾ।
ਨਹੀਂ,
ਦਵਾਈ ਲਾ ਲਈ ਤੀ, ਲਾਈਓ ਨਹੀਂ।
ਉਹ ਕੋਈ ਨਹੀਂ ਸਰ ਗਿਆ। ਲੈ, ਕੀ ਬਾਤ ਹੈ। ਉਹ ਇਹ
ਕੜਾਈ ਆ ਲੈ,
ਤੇਲ ਵੀ ਅੰਦਰ ਛੱਡਿਆ ਹੈ।
ਕੜਾਈ ਵੀ ਨੀ ਲਿਆ।
ਕੜਾ ਇੱਕ ਕਾਲੀ ਕੜਾਹੀ ਲਿਓ ਪਕੌੜਿਆਂ ਵਾਲੀ।
ਨਹੀਂ, ਜਿਹੜੀ ਮਰਜ਼ੀ ਲਿਆਓ।
ਸਾਨੂੰ ਉੱਠਣਾ ਪੈਣਾ ਕੁਰਸੀ ਵਾਲੇ ਬੰਦੇ ਨੂੰ,
ਉਹ ਅਹ, ਕਿੱਧਰ ਆ ਕੋਈ ਹੈਗਾ ਕੋਈ?
ਜਾਣਾ ਪੈਣਾ ਦੀਦੀ ਨੂੰ।
ਪਨੀਰ ਦੇ ਪਤੌੜ ਵੀ ਬਣਾਉਣੇ ਆ ਜੀ ਅਸੀਂ,
ਇਹ ਦੀਦੀ ਕੜਾਹੀ ਲਿਆਈ ਕਾਲੀ ਜੀ।
ਪਕੌੜੇ ਪਨੀਰ ਵਾਲੇ ਵੀ ਬਣਾਉਣੇ ਆ ਜੀ। ਹਾਂ, ਨਾਲੇ ਆਹ ਚੀਜ਼ ਹੈ ਜਿਹੜੀ, ਦੇਖੋ ਜੀ, ਰਿਸ਼ਤੇਦਾਰ ਸਾਡੇ ਲੇਟ ਹੋ ਗਏ। ਸਾਡਾ ਬੜਾ ਮਨ ਸੀਗਾ ਪਕੌੜੇ ਖਾਣ ਦੇ ਗੋਭੀ ਦੇ, ਅਸੀਂ ਖਾ ਲੈਣੇ ਆ ਜੀ। ਹੁਣ ਹੁਣ ਜਦੋਂ
ਲੇਟ ਆਪਾਂ ਵੀ ਆ।
ਹੁਣ ਆਲੂ ਵੀ ਪਾਉਣੇ ਆ
ਨਹੀਂ, ਆਪਾਂ ਆਪਾਂ ਲੇਟ ਨਹੀਂ, ਉਹਨਾਂ ਦੇ ਕਰਕੇ ਲੇਟ ਹੋ ਗਏ ਜੀ।
ਮੈਂ ਪਹਿਲਾਂ ਗੱਲ ਕਰਕੇ ਆਪਾਂ ਵੀ ਲੇਟ ਏ ਨਾਲ ਦੇ, ਉਹਨਾਂ ਕਰਕੇ ਲੇਟ ਹੋ, ਜੋ ਮਰਜ਼ੀ ਲਾ ਲਓ।
ਆਲੂ ਪਿਆਜ਼ ਵੀ ਪਾਉਣੇ ਆ ਚ?
ਹਾਂ
ਨਹੀਂ ਨਹੀਂ, ਆਲੂ ਪਿਆਜ਼ ਨਹੀਂ ਪੈਂਦੇ ਇਹਦੇ ਚ।
ਹਾਂ,
ਦੀਦੀ, ਕਾਲੀ ਜੀ ਕੜਾਹੀ ਮੰਗਾਈ ਤੀ।
ਬਸ ਕੱਲੇ ਪਨੀਰ ਦੇ ਔਰ ਗੋਭੀ ਦੇ ਕੱਢਣੇ।
ਬਾ
ਕੜਾਹੀ
ਹੁਣ ਮੈਂ ਬਸ ਫਿਰ ਸਬਜ਼ੀ ਲਈ ਚੀਰਨਾ ਪਿਆਜ਼।
ਹਾਂ, ਅਮਨ ਨੂੰ ਤਿਆਰ ਪਾ ਦੇਈ।
ਪਕੌੜੇ ਵਾਲੀ ਅੰਦਰ ਪਈ ਹੈ ਕਬੜਾ 'ਚ।
ਆ ਧੋਣੀ ਵੀ ਆ ਬੱਗੇ ਆ।
ਆ ਧੋਣੇ ਨੂੰ ਹੈਗੇ ਆਪਣੇ ਕੋਲ ਬੰਦੇ
ਬੰਦੇ ਹੈਗੇ ਧੋਣੇ ਵਾਲੇ।
ਹਾਂਜੀ ਹਾਂ,
ਬਹੁਤ। ਪਮੇਰੀ ਤਾਂ ਬੈਠਣੇ ਵਾਲੀ ਸੀਟ ਹੋਰ।
ਉਹ ਬੇਸਮੈਂਟ ਕਿਆ ਭਾਬੀ ਉਹਦੇ 'ਚ ਪਈ ਆ ਰਸੋਈ 'ਚ, ਉਹੀ ਦੇ ਦੇ ਧੋ ਕੇ, ਉਹ ਦੇ ਦੇ ਉਹ ਕੜਾਈ ਦੇ।
ਰਸੋਈ 'ਚ। ਨਹੀਂ, ਉਹ 'ਚ ਲੋਟ ਨਹੀਂ ਬਣਨੇ, ਉਹ ਤਾਂ ਪਤਲਾ ਹੈ ਉਹ।
ਆਲੂਆਂ ਦੀ ਲੋੜ ਨਹੀਂ ਹੈਗੀ।
ਜੀ 'ਚ ਬਣਾਉਣੇ ਆ ਉਹ 'ਚ ਬਣਾਓ।
ਉਹਦੀ ਹਾਲਤ ਬਹੁਤ ਖਰਾਬ ਆ ਕੜਾਹੀ ਦੀ।
ਆ ਲਸਣ ਛਿੱਲਣਾ ਸਾਨੂੰ
ਉਹ ਹਾਲ ਉਹ ਵਿੱਕੀ ਲੋਹਾ ਉਹ ਇਹ ਜਿਹਾ ਹੀ ਆ, ਹਾਲਤ ਨਹੀਂ ਹੈਗੀ।
ਆ ਮੈਂ ਤੇ ਸੇਕਾ ਤੇ ਬਲਵਾਤਾ, ਬਾਲ ਦੋ ਜੀ, ਬਾਲ ਦੋ ਜੀ।
ਦਿਮਾਗ 'ਚ ਬਾਅਦ ਚ ਆਇਆ ਵੀ ਕੜਾਹੀ ਨਹੀਂ।
ਉਹ ਛੋਟੀ ਲਿਆਓ ਕੜਾਹੀ, ਇੱਕ ਮੈਂ ਲੈ ਕੇ ਆਇਆ, ਉਹਦੇ ਕੱਢ ਦੇਣੇ ਇਹ।
ਉਹ
ਹਾਂ,
ਉਹ ਦੋ ਉਹ ਉਹ ਹਾਂ, ਬਾਹਰ ਵੀ ਨਿਕਲ ਕੇ ਤੇਲ ਦੇ ਜਰੇ ਆ ਜਾਣਾ।
ਹਾਂ, ਉਹ 'ਚ ਬਹੁਤ ਵਧੀਆ ਨਿਕਲ ਜਾਣੇ
ਹੂੰ, ਉਹ ਜਲੇਬੀਆਂ ਵਾਲੀ ਆ ਉਹ।
ਜਲੇਬੀਆਂ ਵਾਲੀ।
ਹਾਂ, ਜਲੇਬੀਆਂ ਵੀ ਬਣਾਵਾਂਗੇ ਥੋੜੇ ਦਿਨ ਤੱਕ, ਟੈਨਸ਼ਨ ਨਾ ਲਓ।
ਹੁਣ ਤਾਂ ਬਣਾ ਲੈਣੀ ਆ ਤੁਸੀਂ, ਮੈਨੂੰ ਪਤਾ। ਹਾਂ ਹਾਂ ਹੀ ਆ, ਹਾਂ ਹੀ ਹਾਂ ਹੀ ਕਹਿੰਦੀ।
ਸਾਡੇ ਕੋਲ ਮਟੀਰੀਅਲ ਪੂਰਾ ਹੋਣਾ ਚਾਹੀਦਾ।
ਉਹ ਵੀ ਲਿਆ ਦੋ ਫਲੈਂਡ। ਹਾਂ ਹਾਂ
ਫਲੈਂਡ ਮੈਂ ਲੈ ਕੇ ਆਇਆ ਵਿੱਕੀ, ਲਫੈਂਡ। ਮੈਂ ਲਫੈਂਡ ਦੇ ਤਿੰਨ ਪੈਕਟ ਲੈ ਕੇ ਆਇਆ।
ਹਾਂ
ਉਹ ਯਾਰ ਸਮਾਨ ਰੱਖਿਆ ਨਹੀਂ,
ਹੂੰ,
ਉਹ
ਸਿਲੰਡਰ ਨਾ ਮੁੱਕ ਜਵੇ।
ਨਹੀਂ ਮੁੱਕਦਾ।
ਬਾਲੇ ਆ ਜਿਹੜਾ ਗੈਸ ਦੀ ਨਾ ਉਹ ਕਰੋ।
ਲੈ ਵੀ, ਜਿਹੜਾ ਖਾਊਗਾ ਉਹੀ ਯਾਦ ਕਰੂਗਾ ਨੇਤਰ ਨੂੰ, ਜਾਣਾ ਮਸਾਲੇ ਉਹ ਯਾਦ ਕਰੂਗਾ।
ਜਿਹੜਾ ਖਾਊਗਾ ਉਹ ਵੀ ਪਛਤਾਊਗਾ, ਜਿਹੜਾ ਨਹੀਂ ਖਾਊਗਾ ਉਹ ਵੀ ਪਛਤਾਊਗਾ ਹੀ।
ਰੱਖ ਦੋ, ਰੱਖ ਦੋ ਵਿੱਕੀ, ਚੱਕ ਕੇ ਰੱਖ ਉੱਪਰ।
ਲੈ, ਆ
ਲਫੈਂਡ ਵੀ ਅੰਦਰੇ ਪਿਆ। ਉਹ ਮੈਂ ਜਿਹੜਾ ਵਿੱਕੀ ਜਾਈਆਂ ਤੁਸੀਂ ਦੇ ਕੇ ਚੱਕ ਕੇ ਅੰਦਰ ਇੱਕ ਲਿਫਾਫੇ ਵਿੱਚ ਪਏ ਤਿੰਨ ਪੈਕਟ ਪਏ, ਉਹਦੇ ਪਰੇ ਪਏ ਆ ਸਲੈਬ ਪਰੇ।
ਜਦ ਕੇ ਚੱਕ ਕੇ ਲੈ ਕੇ ਆ।
ਆਏ ਪੈਂਦੀ ਜਾਂ ਨੱਠ ਭੱਜ ਪੈਂਦੀ, ਪਤਾ ਤੈਨੂੰ? ਹਾਂ, ਗੋਲੀਆਂ ਚਲਾ ਕੇ ਨਹੀਂ ਸਰਨਾ ਹੈਗਾ। ਲਓ ਜੀ, ਹੁਣ ਸਮਾਨ ਅਹ, ਖਿੱਚ ਕੇ ਰੱਖਣਾ ਪੈਣਾ ਕੰਮ ਥੋੜਾ ਜਿਹਾ, ਤਾਂ ਹੀ ਲੋਡ ਆਉਣਾ ਕੰਮ। ਇਹ ਪਏ ਫਲੈਂਡ ਫਲੈਂਡ ਦੇ ਲਿਫਾਫੇ। Thank you, thank you ਜੀ, thank you. ਫਲੈਂਡ ਦੇ ਫਲਾਫੇ ਆਹ ਲਓ, ਫੜੋ ਫਲੈਂਡ ਦੇ ਲਿਫਾਫੇ।
ਵਿੱਕੀ ਝਰਨੀ ਝੁਰਨੀ ਵੀ ਲਿਆ ਦੇ ਕੋਈ।
ਹਾਏ, ਬਸ ਬਹਿਣਾ ਹੀ ਆਉਂਦਾ ਤੁਹਾਨੂੰ।
ਬੈਠੇ ਨਹੀਂ ਹੈਗੇ।
ਉਹ ਨਹੀਂ, ਸਮਾਨ ਤਾਂ ਪੂਰਾ ਕਰਨਾ ਤਾਂ।
ਚੱਲ ਕੋਈ।
ਉਹ ਪੁੱਤ ਝਰਨੀ ਫੜ ਕੇ ਲੈ ਜਾ, ਭੱਜ ਭੱਜ ਕੇ ਜਾ। ਉਰੇ ਲੈ ਪੁੱਤ, ਉਰੇ ਨੂੰ ਮੇਰੇ ਕੋਲ
ਉਹ ਹੱਥ ਖੜੇ ਕਰੋ ਪਕੌੜੇ ਖਾਣ ਵਾਲੇ ਓਏ।
ਆਹ ਪਾ ਦੋ ਉਹਦੇ ਚ ਰਿਫਾਈਂਡ ਪਾ ਯਾਰ, ਉਹ ਤਾਂ ਲੱਗ ਗਿਆ ਹੁਣ ਉਹ ਲੱਲਾ ਭੱਬਾ ਜਾ ਕਰ ਦੇ, ਮਰਾ ਲਓ ਇਹਨਾਂ ਤੇ।
ਬਣਾਓ ਤਾਂ ਸਹੀ।
ਮੈਂ ਫੜੀ ਸੀ ਤੂੰ ਫੜ ਕੇ ਵਿੱਚ ਨੂੰ ਕੱਢ ਦੇ। ਹਾਂ,
ਚੱਲ, ਵਾਹਿਗੁਰੂ ਸਤਨਾਮ ਵਾਹਿਗੁਰੂ।
ਕੋਈ ਚਲੇ ਗਿਆ
ਹਾਂ,
ਰੱਬ ਦਾ ਬੰਦਾ। ਹੂੰ।
ਆਕਾ ਨਹੀਂ, ਅਸਲੀ ਅਸਲੀ ਘਰ ਨੂੰ ਗਏ, ਅਸਲੀ ਘਰ ਨੂੰ।
ਆਪਣੀ ਅਸਲੀ ਜਗ੍ਹਾ ਅਸਲੀ ਘਰ ਨੂੰ ਗਏ।
ਗੁਰੂ ਘਰ ਚ ਜੀ ਹੋ ਗਿਆ ਅਲਾਣੀਆਂ ਸਾਹਿਬ ਦਾ ਜਾਪ ਸ਼ੁਰੂ ਇੱਧਰ, ਜਿਹੜਾ ਮਤਲਬ ਆਪਾਂ ਅਹ, ਗੁਰੂ ਘਰ ਦੇ ਵਿੱਚ ਜਦੋਂ ਕੋਈ ਵੀ ਆਪਣਾ ਅਹ, ਗੁਰਸਿੱਖ ਭਾਈ ਜਾਂਦਾ ਹੈ
ਇੱਥੇ ਲਾਈਟ ਬਹੁਤ ਆ ਨਾ।
ਸੰਸਕਾਰ ਤੇ ਯਾਤਰਾ ਪੂਰੀ ਕਰਦੀ ਆ।
ਜਾਂ ਭੈਣ ਜਾਂਦੀ ਹੈ ਸੰਸਾਰਕ ਯਾਤਰਾ ਪੂਰੀ ਕਰਕੇ, ਗੁਰੂ ਘਰ ਦੇ ਵਿੱਚ ਜਿਹੜਾ ਜਾਪ ਹੁੰਦਾ ਜੀ, ਅਲਾਣੀਆਂ ਦਾ ਜਾਪ ਹੁੰਦਾ ਪਾਠ ਉਹ, ਤੇ ਉਹ ਸ਼ੁਰੂ ਹੋ ਗਿਆ। ਸ਼ਾਇਦ ਮੇਰੇ ਫੋਨ ਦੇ ਕੈਮਰੇ ਮੈਕ ਨੇ ਕੈਚ ਕਰਿਆ, ਪਤਾ ਨਹੀਂ ਨਹੀਂ, ਇਹ ਉਹ ਗੱਲ ਵੱਖ ਆ।
ਹੂੰ, ਉਹ ਗੱਲ ਵਾ
ਹੁਣ ਇਹਨੂੰ ਤੇਜ਼ ਕਰ ਲਾ ਥੋੜਾ।
ਨਹੀਂ ਤਾਂ
ਪਹਿਲਾਂ ਗੋਭੀ ਧੋ ਹੋਣੀ ਤੇਰੀ ਇੱਕ ਵਾਰ।
ਹਾਂ ਹਾਂ ਹੁਣ ਥੋੜੀ ਗੱਲ
ਆ ਪਨੀਰ ਵੀ ਧੋ ਹੋਣਾ।
ਤੂੰ ਕਰਨਾ ਪੱਕਾ ਕਰਨੀ ਪਊ।
ਇੱਕ ਥਾਲ ਕੱਢ ਲੈ, ਪਕੌੜੇ ਕੱਢਣੇ ਉਹਨਾਂ ਨੇ। ਦੋਹਾ ਪੈ ਗਿਆ।
ਲਿਆਓ ਨਾਲ ਦੀ ਨਾਲ ਤੁਸੀਂ ਸਬਜ਼ੀ ਦਾ ਪ੍ਰਬੰਧ ਕਰੀ ਯਾਰ, ਕੱਟ ਰਹੇ
ਹੋਰ ਕਰ ਦਿੰਨੇ ਮੇਰੇ ਛੋਟੇ ਕੋਲ।
ਮਾਮੀ। ਚੱਲ ਕਿਵੇਂ ਕਰਨਾ ਹੁਣ ਲੱਗੇ ਆ?
ਹਲਵਾ ਬਣਾਉਣਾ ਮਾਮੀ ਨੇ, ਆਪਾਂ ਨੇ ਬਣਾਉਣਾ ਕੜਾਹ
ਹਲਵਾ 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 ਨਹੀਂ ਬਣਾਉਣਾ ਇਹਨੇ, ਹਲਵਾ ਬਣਾਉਣਾ, ਹਲਵਾ।
ਹਲਵਾ। ਹਾਂ, ਨਾ ਆਪਣਾ ਦੇਸ਼ ਵੰਡੋ, ਨਾ ਆਪਣੀ ਭਾਸ਼ਾ ਛੱਡੋ। ਹਾਂ, ਜੇ ਹਲਵਾ ਤਾਂ ਹਲਵਾ ਹੀ ਆਓ। ਹਾਂ,
ਲੈ ਵੀ ਮੈਂ ਹੁਣ ਧੋ ਕੇ ਲਿਆਵਾਂ,
ਆ ਪਨੀਰ ਵੀ ਧੋ ਲਿਆਇਓ।
ਬਾਅਦ ਦੀਆਂ ਗੱਲਾਂ।
ਕਰਨਾ ਸੀ ਦੁਬਾਰਾ। ਮੰਮੀ, ਪਨੀਰ ਕੱਟਣਾ ਤਾਂ ਕਰ ਦੇਣਾ।
ਆਉਂਦੇ ਪਾਣੀ ਦਾ ਜਿੱਦਾਂ ਬੁਰਾ ਹਾਲ ਕਰਿਆ ਵਾ, ਇਹ ਤਾਂ ਸਮਝ ਤੋਂ ਪਰੇ ਆ ਕੰਮ।
ਪਾਣੀ ਖੁੱਲ੍ਹਾ ਹੀ ਚੱਲਦਾ ਅੱਜ, ਸਵੇਰ ਦੀ ਮੋਟਰ ਚੱਲਦੀ ਹੋਇਆ। ਅੱਜ ਵਿਆਹ ਜਿੰਨਾ ਤਾਮ ਝਾਮ ਹੋਇਆ ਵਾ ਘਰ ਦੇ ਵਿੱਚ।
ਆ ਜਾ ਕਿੱਥੇ ਕਰ ਕਰ ਲੈ ਕੇ ਆਵਾਂ।
ਹਾਂ ਹਾਂ, ਕਰਦ ਲਿਆ ਨਾਲੇ ਕਰਦ ਤਾਂ ਇਹਨਾਂ ਕੋਲ ਹੈਗੀ ਮੈਨੂੰ ਲੱਗਦਾ।
ਕਰਦ ਹੈਗੀ ਆ, ਅੱਧਾ ਅੱਧਾ ਉਹ ਚਾਹੀਦੇ ਕਰਦਾ ਰਾਦਾ।
ਕਿਆ ਚਾਹੀਦਾ?
ਕਰਦਾ ਰਾਦਾ ਮਿਰਚਾਂ ਆ ਚਟਣੀ। ਆਪਾਂ ਨੇ ਸਬਜ਼ੀ ਦਾ ਸਮਾਨ ਤਿਆਰ ਕਰਨਾ
ਪਾਣੀ ਚਾਹੀਦਾ ਮੈਨੂੰ ਥੋੜਾ ਜਿਹਾ ਖੋਰ ਕੇ। ਪਾ- ਮਾਮੀ ਇੱਕ ਗਲਾਸ ਤੇ ਲਈ।
ਵਿੱਚ ਪਨੀਰ ਕੱਟਣਾ।
ਹਾਂ,
ਮਾਮੀ ਨੂੰ ਵੰਡ ਲਓ, ਆਟਾ ਵੰਡ ਲਓ
ਕਿੱਧਰ ਕਿੱਧਰ ਮਾਮੀ ਮਾਮੀ ਹੋਈ ਜਾਂਦੀ ਆ। ਨਹੀਂ ਮਾਮੀ, ਇੱਧਰ ਇਹਦੇ ਚ ਚਾਹੀਦਾ ਇੱਕ ਗਲਾਸ ਰਲਾਉਣ ਨੂੰ।
ਗਲਾਸ ਇਹ ਚਾਹੀਦਾ ਚ ਰਲਾਉਣ ਨੂੰ। ਬੋਲੋ ਵਾਹਿਗੁਰੂ, ਬੋਲੋ ਵਾਹਿਗੁਰੂ। ਅੱਜ ਚੀਜ਼ ਖਿਲਾਉਣੀ ਤੁਹਾਨੂੰ।
ਇਹਦਾ ਬੈਸਟ ਵਿਸ਼ਰ ਵੀ ਲਿਖਿਆ ਵਾ ਹੋਣਾ ਵੀ ਕਿੰਨੇ ਟਾਈਮ ਦਾ ਇਹ ਵੈਲਿਡ ਆ।
ਹਾਂ ਹਾਂ ਹਾਂ, ਉਹ ਤਾਂ ਹੈਗਾ ਘਰ ਦਾ ਹੱਥ ਹੱਥੀ ਤਿਆਰ ਕਰਿਆ ਵਾ।
ਹਾਂ,
ਅੱਛਾ, ਹੱਥੀ ਮਸਾਲਾ ਹੈ।
ਬਸ ਹੁਣ ਅੱਕਣੀ ਨਾ ਖਾਣ ਲੱਗ ਜੀ।
ਜਿਹੜੀਆਂ ਫੀਲਿੰਗਾਂ ਮੈਂ ਲੈ ਰਿਹਾ, ਉਹ ਤੁਸੀਂ ਨਹੀਂ ਲੈ ਰਹੇ। ਤੁਸੀਂ ਜਲਦੇ ਕਾਹਤੇ ਆ?
ਅਸੀਂ ਬਣੇ ਤੇ ਲੰਗੇ।
ਅਸੀਂ ਜਲਣਾ ਗਾ।
ਤੇਲ ਜਲੂਗਾ।
ਇਹ ਜਲ ਜਾਣਾ ਇਹਨੂੰ।
ਹੈਂ,
ਇਹ ਨਹੀਂ ਜਲ ਜਾਣਾ।
ਇੱਕ ਚੱਕਰ ਹੋ ਗਿਆ ਇਹਦੇ 'ਚ, ਜਿਹੜੀ ਪਾਣੀ ਵਾਲੀ ਪਾਤੀ ਚਿੜ ਚਿੜ ਲੱਗ ਗਿਆ ਇੰਨੇ ਚ ਕਰਨਾ ਯਾਰ।
ਚੱਲ ਕੋਈ ਨਹੀਂ, ਚਿੜ ਚਿੜ ਤਾਂ ਹੋਣਾ ਦਾ। ਦੇਖਣ ਵਾਲੇ ਰੰਗ ਬਦਲ ਰਿਹਾ,
ਹਾਂ, ਅਸਲ 'ਚ ਜਿਹੜੇ ਨਾ ਉਹ ਉੱਥੇ ਦੇਖੇ ਨਾ ਮੇਲਿਆਂ 'ਚ ਪਕੌੜੇ ਦਿੰਦੇ ਹੁੰਦੇ ਜਿਹੜੇ, ਉਹੀ ਉਹੋ ਜਿਹੀ ਕਲਰ ਬਣਨਾ ਇਹਨਾਂ ਦਾ, ਆਹੀ ਮਸਾਲਿਆਂ ਨਾਲ।
ਉਹੀ ਹੈ।
ਖੁਸ਼ਬੂ ਤਾਂ ਆਉਣ ਵੀ ਲੱਗ ਗਈ।
ਖੁਸ਼ਬੂ ਹੈਗੀ ਆ ਇਹ।
ਹੁਣ ਦੇਖਣਾ ਫਿਰ ਬਾਅਦ ਚ ਪਾਉਂਗਾ, ਕਿਤੇ ਨੂਣ ਜ਼ਿਆਦਾ ਨਾ ਹੋਵੇ।
ਉੱਪਰ ਉੱਪਰਲੇ ਪਾ ਲਾ ਤੇ ਥੱਲੇ ਤੱਕ ਨਾਲ ਜਾਂ ਇਹਨਾਂ ਦਾ ਮਸਾਲਾ ਲੱਗਿਆ ਹੀ ਨਹੀਂ ਇਹਨਾਂ ਨੂੰ।
ਉਹ ਲੱਗ ਗਿਆ। ਦੋ ਕੁ ਪਾ ਕੇ ਤੈਨੂੰ ਚੈੱਕ ਕਰਾ ਦੇਣੇ ਆਪਾਂ ਨੇ।
ਨਾਲੇ ਸਭ ਤੋਂ ਜ਼ਿਆਦਾ ਇਹਨਾਂ ਨੇ ਹੀ ਖਾਣੇ ਆ।
ਨਹੀਂ ਵੀ ਮੈਂ ਤਾਂ ਬਹੁਤ ਕੁਝ ਖਾ ਲਿਆ ਅੱਜ।
ਅੱਛਾ, ਠੀਕ ਹੈ ਜੀ, ਸ਼ਾਮ ਤੱਕ ਖਾਣਾ ਨਹੀਂ?
ਸ਼ਾਮ ਤੱਕ ਤਾਂ ਖਾਊਂਗਾ ਇਹ ਤਾਂ, ਜਦ ਉਹਨਾਂ ਨੇ ਆਉਣਾ ਸਾਕ ਸੰਬੰਧੀਆਂ ਨੇ ਆਪਣਿਆਂ ਨੇ, ਉਹਨਾਂ ਨਾਲ ਬਹਿ ਕੇ ਪ੍ਰਸਾਦਾ ਛਕਾਂਗੇ ਬਾਅਦ ਚ।
ਮੈਂ ਕਿਹਾ ਬਹੁਤ ਕੁਛ ਖਾ ਲਿਆ। ਸਬਜ਼ੀ ਚ ਲਸਣ ਕਿੰਨਾ ਕੁ ਪਾਉਣਾ?
ਲਸਣ ਪਾਉਣਾ ਚੱਜ ਹਲ ਕਹਿਣਾ ਪੂਰਾ ਲਸਣ ਦਾ ਪਤਾ ਲੱਗੇ ਪਏ ਹੋਏ ਦਾ।
ਮਸਾਲਾ ਪਤਾ ਲੱਗੇ ਬਣੀ ਸਬਜ਼ੀ ਬਣੀ ਮਸਾਲੇਦਾਰ।
ਲਾਲ ਪਕੌੜੇ ਬਣ ਗਏ।
ਹੋਰ ਕਿਆ।
ਵਿਆਹ ਵਾਲੇ, ਮੇਲੇ ਵਾਲੇ।
ਅੱਛਾ ਓਏ,
ਆਹ ਓਈ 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 ਓਈ, ਪਤਾ ਲੱਗਾ ਤੈਨੂੰ ਕਿਹੜੇ ਭਲਾ?
ਉਹ ਜਿਹੜੇ ਮੇਲਿਆਂ 'ਚ ਪਏ ਹੁੰਦੇ ਆ।
ਹੂੰ
ਪਰ ਉੱਥੇ ਤਾਂ ਮਿੱਟੀ ਵੀ ਪਈ ਹੁੰਦੀ ਸੀ ਉੜ ਉੜ ਕੇ ਉਹਦੇ ਉੱਪਰ।
ਹੁਣ ਜਿਹੜਾ ਖੱਟ ਮਿੱਠਾ ਮਸਾਲਾ ਕਹਿੰਦੇ ਪਾਉਂਦੇ ਹੁੰਦੇ ਇੱਕ ਅਲੱਗ ਤੋਂ, ਉਹ ਪੈਂਦਾ ਉਹ।
ਹੁਣ ਇਹਨੂੰ ਦੱਸੂਗਾ ਕੌਣ ਬਈ ਖਾ ਕੇ।
ਵਿਕਰਮ ਸਿਉ।
ਮੈਨੂੰ ਤਾਂ ਲੱਗਦਾ ਨਹੀਂ ਕੋਈ ਖਾਸ ਕੰਮ ਇਹਦੇ 'ਚ, ਤੈਨੂੰ ਬੇਸਣ ਪਾਉਣਾ ਹੀ ਪੈਣਾ। ਇਹ ਤਾਂ ਉਹੀ ਲਾਲ ਜਿਹੇ ਹੋ ਗਏ ਉੱਪਰ
ਅੱਛਾ,
ਨਹੀਂ, ਹੋਰ ਤਰ੍ਹਾਂ ਦੇ ਲੱਗਦੇ ਨੇ ਤੇਰੇ।
ਤੇ।
ਉਹ ਖੜ ਜਾ ਇੱਕ ਵਾਰ, ਮੈਂ ਜਿਹੜੀ ਗੱਲ ਕਹਿੰਦਾ ਬਸ ਤੁਸੀਂ ਟੇਸਟ ਕਰਨਾ, ਬਸ
ਬਸ ਦੱਸ ਦੋ ਪਰ ਹੋਰ ਪੈ ਜਾਣਾ।
ਮੈਂ ਹੀ ਕਰ ਲੈਣਾ ਟੇਸਟ।
ਕਰ ਲਓ ਫਿਰ, ਕਰ ਲਓ ਜਦੋਂ।
ਪਹਿਲਾਂ ਮੈਂ ਭੱਠੀ ਨੂੰ ਟੇਕਣਾ ਮੱਥਾ, ਫਿਰ ਮੈਂ ਇੱਥੇ ਚੱਕ ਦੇਣਾ ਜਦੇ ਫੱਟਾ।
ਹੂੰ।
ਗੱਲ ਫੜ ਲਈ ਦੀ ਸੰਦੀਪ ਨੇ, ਫਿਰ ਇਹਨੇ ਕਿਹਾ ਵੀ ਗੱਲ ਜੋੜਤੀ ਗੱਲ ਵੀਰ ਜੀ।
ਪਤਾ ਮੈਂ ਉਹਦੀ ਗੱਲ ਕਰਦੇ ਆ।
ਮੱਠਾ, ਮੈਂ ਤੇ ਮੱਠਾ ਕਿਹਾ ਹੋਇਆ, ਗੱਲ ਚੱਕ ਦੇਣਾ ਮਾਂ ਫੱਟਾ। ਹਾਂ, ਬਣ ਗਈ ਪਤੌੜ।
ਇਹ ਤਾਂ ਮਿਕਸ ਸਬਜ਼ੀ ਵਾਲਾ ਬਣਿਆ।
ਨਹੀਂ, ਇਹ ਜਿਵੇਂ ਮਨਚੂਰੀਅਨ ਹੁੰਦਾ।
ਹਾਂ,
ਹਾਂ, ਦੇਖਿਆ, ਉਹਦੇ ਵਿੱਚ ਮਨਚੂਰੀਅਨ ਵੀ ਲਿਖਿਆ ਵਾ, ਦੇਖ।
ਹਾਂ, ਮਨਚੂਰੀਅਨ ਦਾ ਮਸਾਲਾ ਵੀ ਅੱਜ।
ਉਹ ਭੁਲੇਖੇ ਨਾਲ ਮਸੂਰੀ ਨਾਲ ਮਸਾਲਾ ਪੈ ਗਿਆ, ਪਕੌੜੇ ਵਾਲਾ ਨਹੀਂ ਪਿਆ ਹੈਗਾ।
ਸਪਰਿੰਗ ਰੋਲ ਵੀ ਆਉਣ ਲੱਗ।
ਉਹ ਖਾ ਯਾਰ, ਨਾਲੇ ਮੈਨੂੰ ਦੇ ਦੇ।
ਉਹ
ਪਹਿਲਾਂ ਹੱਥ ਸੁੱਤੇ ਆ, ਆਪਣਾ ਸਮਾਨ ਨਿਬੇੜੋ ਕੰਮ।
ਦੇਖ ਵੀ ਨੂਣ ਮਿਰਚ ਦੇਖ ਕੇ ਦੱਸ, ਅੱਧਾ ਅੱਧਾ ਤੋੜ ਲੋ ਜਾਂ ਫੜਾ ਦੇ ਮੈਨੂੰ, ਫੜਾ ਦੇ।
ਮੈਂ ਕਿਹੜਾ ਕਰਨਾ ਹੀ ਤੂੰ। ਰੱਖ ਲਾ ਮੇਰੇ ਵਾਲਾ, ਬਸ ਰੱਖ ਲਾ, ਥੋੜਾ ਜਿਹਾ ਰਹਿ ਗਿਆ, ਵਿੱਕੀ ਨੂੰ ਨਹੀਂ ਦੇਣਾ।
ਮੈਂ ਨਹੀਂ ਖਾਣਾ।
ਉਹ ਯਾਰ ਕਿੰਨਾ ਪਿਆ, ਖਾ ਲਿਓ। ਮਤਲਬ ਚੈੱਕ ਕਰਨਾ ਮੈਂ ਤਾਂ ਮਿਰਚ ਨੂਣ ਜਿਹਾ।
ਪੱਠੀ ਨੂੰ
ਵਾਹਿਗੁਰੂ ਜੀ, ਨੂਣ ਜੀ ਕਿੱਥੇ
ਨੂਣ ਆ ਰਿਹਾ।
ਦੋ ਫੜਿਓ।
ਬੱਚਾ ਤੁਹਾਡਾ ਵੀ ਆ।
ਅੱਜ ਸਰਦਾਰ ਜੀ ਲੇਟ ਆ,
ਮੈਂ ਰੋਜ਼ ਨਹੀਂ ਹੁੰਦਾ ਹੁੰਦਾ ਕਦੇ ਵੀ।
ਤੁਹਾਨੂੰ ਦੱਸਤਾ ਮੈਂ।
ਨਹੀਂ ਹੁੰਦੇ ਜਦੇ ਗਰਮ ਗਰਮ ਚਾਹ ਨਾਲ ਧਰ ਦੇਣੀ ਬਸ।
ਬਠਾਲ ਮਾਮੀ ਨੂੰ ਇੱਥੇ ਨੂੰ ਸਾਹਮਣੇ ਨੂੰ ਕਰਨ। ਸੰਦੀਪ, ਇੱਧਰ ਨੂੰ ਖਿਸਕ ਜਾ ਥੋੜੀ ਜਿਹੀ।
ਮਾਮੀ ਪੀੜੀ ਅੰਦਰੇ ਤੀ, ਮੈਂ ਤਾਂ ਨੀਚੇ ਹੀ ਬੈਠੀ ਸੀ ਚੌਂਕਾ ਲਾਈ, ਤਾਂ ਹੀ ਤਾਂ ਉੱਠ ਨਹੀਂ ਹੁੰਦਾ, ਬਾਰ-ਬਾਰ ਗੇੜੇ ਨੀ ਲੱਗਦੇ।
ਜਿਹੜੀ ਚੀਜ਼ ਬਣੀ ਹੈ ਨਾ, ਉਹਦੀ ਚੇਤਾ ਕਰੋਗੇ, ਕਿਆ ਬਣਾਤਾ ਹੈ, ਕਿਆ ਬਣਾਤਾ ਹੈ, ਉਹ ਚੇਤਾ ਕਰੋਗੇ। ਅਰੇ ਇਹਨੂੰ ਛਾਣਨਾ ਨਹੀਂ ਤਾਂ ਹੈ।
ਸਾਡਾ ਸਮਾਨ ਤਾਂ ਧੋ ਹੋਣਾ ਸਾਰਾ।
ਮਾਮੀ, ਤੂੰ ਤਾਂ ਓਲੇ ਜਿਹੇ ਨੂੰ ਬਹਿ ਗਈ ਜਮੇ।
ਦੇਖੋ ਤਾਂ।
ਹੂੰ ਲੈ ਹੁਣ ਗੱਲ ਬਣਨੀ, ਜਿਹੜੀ ਚੀਜ਼ ਨੂੰ ਮਾਮੀ ਹੱਥ ਲਾ ਦੇਵੇ
ਬਸ।
ਮਾਮੀ, ਪਨੀਰ ਕੱਟ ਦੇ ਪਕੌੜਿਆਂ ਦਾ ਧੋ ਕੇ।
ਪਕੌੜਿਆਂ ਨੂੰ। ਅੱਛਾ,
ਬਸ ਮੈਂ ਪਿਆਜ਼ ਤੇ ਚੀਰ ਦੇਣੇ।
ਚੌ ਬੜੇ ਬੜੇ ਜਿਹੇ ਪੀਸ ਕੱਟਣੇ ਮਾਮੀ, ਬੜੇ ਬੜੇ ਜਿਹੇ।
ਬੜੇ ਬੜੇ ਵੀ ਨਹੀਂ ਕੱਟਣੇ ਏਡੇ ਏਡੇ।
ਐ ਤਾਂ ਹੁਣ ਸਮਝ ਲੈ ਵੀ ਇੰਨੇ ਕੁ ਬਣੀ ਦਸ ਕੁ ਪਕੌੜੇ ਬਣਨੇ ਤੇ
ਇੱਕ ਅੱਧੇ ਪਕੌੜਾ ਕੱਟੋ, ਸਰਦਾਰ ਜੀ ਨੂੰ ਦਿਖਾਓ ਜਿਨ੍ਹਾਂ
ਹਾਂ।
ਟੈਂ ਟੈਂ ਸਰਦਾਰ ਜੀ ਅੱਜ ਇੱਥਾ, ਅੱਜ ਸਰਦਾਰ ਜੀ
ਨੇ ਕੱਢਣੇ ਆ। ਨਾ ਵਿੱਕੀ ਦੀ ਮੰਨੋ ਨਾ ਕਿਸੇ ਹੋਰ ਦੀ।
ਇੱਥੇ
ਉਹ ਤੁਹਾਡੀ ਅੱਗੋਂ ਬਾਟੀ ਉਹਨਾਂ ਗਲੋਟੜੀ ਖਿਲਾ ਦਿਓ ਆਦੇ ਆਦੇ ਕਿਤੇ।
ਹਾਂ।
ਨਹੀਂ, ਸਹੀ ਗੱਲ ਆ, ਜਿਹੜੇ ਬੰਦੇ ਨੇ ਚੀਜ਼ ਬਣਾਉਣੀ ਆਪਾਂ ਉਹਨੂੰ ਹੀ ਦਿਖਾਉਂਗੇ।
ਹਾਂ ਹਾਂ,
ਫਿਰ ਆਪਣੇ ਕਾਹਦੇ ਭਾਸ਼ਣ ਘੋਟਿਆ।
ਨਹੀਂ ਜੀ।
ਸਰਦਾਰ ਜੀ, ਤੁਸੀਂ ਦੇਖੋ ਸਮਾਨ।
ਹੂੰ
ਰਾਤ ਮੈਂ ਥੋੜਾ ਜਿਹਾ ਹੋਰ ਵੇਖਣਾ ਇੰਨਾ ਕਿ ਰੌਲਾ ਵਰਦਾ ਆ ਚੱਕ ਦੇ ਬੱਟੇ ਲੈ।
ਚਲੋ ਲਾ ਲਓ, ਥੋੜਾ ਜਿਹਾ ਲਾ ਲਓ।
ਅੱਜ ਸੂਰਜ ਨਾ ਪਤਾ ਨਹੀਂ ਕਿਧਰੇ ਹੋਰ ਤੇ ਹੀ ਚੜ ਗਿਆ।
ਚੜਦਾ ਤਾਂ ਹੈਗਾ, ਤੁਹਾਨੂੰ ਦਿਖਾਈ ਨਹੀਂ ਦਿੰਦਾ।
ਚੜਦਾ ਤਾਂ ਰੋਜ਼ ਹੀ।
ਚੜਦਾ ਰੋਜ਼ੇ ਆ, ਤੁਹਾਨੂੰ ਨਹੀਂ ਦਿਖਦਾ, ਤੁਹਾਨੂੰ ਅੱਜ ਦਿਖਿਆ।
ਹੂੰ
ਨਹੀਂ, ਸਾਡੇ ਸਾਹਮਣੇ ਤਾਂ ਖੜਕਦਾ ਹੀ ਤੜਕਾ ਹੁੰਦਾ।
ਲੈ ਵੀ ਗੱਲ ਸੁਣੋ ਹੁਣ ਲੈ।
ਜ਼ਿਆਦਾ ਹੀ ਸੇਕ ਹੁੰਦਾ ਸਾਡੇ ਸਾਹਮਣੇ ਵਾਲੇ ਸੂਰਜ ਦਾ ਤਾਂ।
ਉਹ ਆਇਆ ਹੁੰਦਾ ਫਿਰ।
ਭਾਈ, ਐਂ ਚਾਹੀਦਾ ਸ਼ਾਂਤੀ ਘਰ 'ਚ।
ਹੂੰ
ਹਲੋ ਵਾਹਿਗੁਰੂ।
ਕਿਹੜੇ ਘਰ ਚ ਨਹੀਂ ਹੁੰਦਾ ਸੂਰਜ?
ਬਸ ਛੱਡ ਦੇ ਇਕੱਠੇ ਹੀ ਹੁਣ।
ਜਵਾਬ ਗਾਹਾਂ ਤਲਫ ਦੇਈ ਜਾਣਾ ਉਹਨੇ, ਤੈਨੂੰ ਕਹੀ ਜਾਣਾ, ਤੂੰ ਗਾਹਾਂ ਦਾ ਫੇਰ ਜਵਾਬ ਖੜਾ ਤੇਰੇ ਕੋਲ, ਉਹਨੇ ਫੇਰ ਜਵਾਬ ਦੇਤਾ ਗੱਲ ਤੇ ਗਾਹਾਂ।
ਕੱਲ ਗੇਰਾ ਨਾ ਜਾਣੀ।
ਹਾਂ, ਗੱਲ ਤਾਂ ਗਿਰ ਤਾਂ ਹੀ ਤਾਂ ਵੀਡੀਓ ਚੱਲਣੀ ਜੇ ਗੱਲ ਨਹੀਂ ਗਿਰਨ ਦੇਣੀ।
ਹੂੰ
ਲੈ ਭਾਈ ਮੈਂ ਚੱਲ
ਕਾਹਤੇ ਦੀਦੀ, ਕਿੱਥੇ ਚੱਲੀ? ਬੈਠੇ ਤੇ ਕਾਹਤੇ ਜਾਣਾ ਹੈ?
ਨਾਣਾ।
ਜੇ ਕੰਮ ਹੈ ਕੋਈ ਤਾਂ ਦੇਖ ਲੈ।
ਕੱਪੜੇ ਬਦਲ ਕੇ ਆਉਣੇ ਉਹਨਾਂ ਨੇ।
ਕਿਆ ਕਰਨਾ?
ਕੱਪੜੇ ਬਦਲ ਕੇ ਆਉਣੇ।
ਹੁਣ ਵੱਡਾ
ਜਾ ਕੇ ਆਉਣਾ ਮੈਂ ਚੱਲਣੀ, ਕੰਮ ਆ ਕੋਈ ਨਹੀਂ।
ਕੱਪੜੇ ਬਦਲ ਜਾਣਾ ਉਹਨਾਂ ਨੇ ਨਾ,
ਨਾ ਧੋ ਕੇ ਆਊਗਾ।
ਹਾਂ
ਰਿਸ਼ਤੇਦਾਰਾਂ ਨੇ ਆਉਣਾ।
ਆ ਪਕੌੜੇ ਭਾਬੀ ਨੂੰ ਸਵਾਦ ਦਿਖਾ ਇਹਦਾ।
ਲੈ ਆਹ ਦੇਖੋ ਪਕੌੜੇ ਦਾ
ਹਾਂ, ਅੱਛਾ ਬਈ, ਹੁਣ ਸੇਕ ਤੁਹਾਨੂੰ ਘੱਟ ਕਰ ਲੈਣਾ।
ਗੱਬੇ ਗੱਬੇ ਤੇ ਗੱਬੇ ਤੇ ਇੱਕ ਹੋਰ ਕੱਟ ਦੇ ਮਾਮੀ,
ਬੱਲੇ ਬੱਲੇ, ਖੜ ਜਾ ਮਾਮੀ, ਤੂੰ ਤਾਂ ਚੱਕਰਾਂ 'ਚ ਪੈ ਗਈ। ਇਹ ਤਾਂ ਮੈਂ ਕੱਟਣੇ ਆ,
ਤੇਰੇ ਬਾਤ ਚ ਨਹੀਂ ਹੈਗੇ,
ਮੈਨੂੰ ਪਤਾ ਤੁਹਾਡੇ ਬਚ ਕੇ ਤਾਂ ਹੈ ਹੀ ਨਹੀਂ, ਤੁਸੀਂ ਕੰਮ ਹੋਰ ਪਾਸੇ ਲੈ ਕੇ ਜਾਣਾ ਹੁੰਦਾ।
ਜ਼ਿਆਦਾ ਬੜੇ ਕਰਤੇ।
ਆਹ ਦੇਖੋ, ਚੈੱਕ ਕਰਕੇ ਨੂਣ ਦੱਸੋ ਇਹਦੇ ਵਿੱਚ ਇਹ ਕੱਚ ਮਰਚ ਹੈਗੀ ਆ।
ਆ ਸੇਕ ਘੱਟ ਕਰ ਲੋ, ਸੇਕ ਘੱਟ।
ਭਾਬੀ ਦੇਖੀ,
ਐਡਾ ਪਕੌੜਾ ਦੇਖੋ ਇੱਧਰ, ਇੰਨਾ ਪਕੌੜਾ ਦਾ
ਗੋਭੀ ਵਿੱਚੋਂ ਕੱਚੀ ਰਹਿ ਗਈ।
ਇਹਦੇ ਤੇ ਗੱਬੇ ਤੇ ਹੋਰ ਕਰ ਦੇ ਮਾਮੀ ਇੱਕ।
ਬਣਨਾ ਏ। ਪਤਲਾ।
ਹਾਂ,
ਮਾਮੀ, ਰਹਿਣ ਦੇ, ਜੇ ਬਾਈ ਨੇ ਕੱਟਣਾ ਫਿਰ ਟੈਨਸ਼ਨ ਕਰਦੇ, ਆਪਾਂ ਸਬਜ਼ੀ ਦੀ ਤਿਆਰੀ ਕਰ ਲਈਏ।
ਇਹ ਗਲਤ ਨਾ
ਰੋਟੀ ਲੈ ਜਾ ਅੰਦਰ ਤੇ।
ਆਹੋ, ਉਹਨੂੰ ਮੈਂ ਰੋਟੀ
ਦੇ ਦੇ ਮਾਮੀ।
ਤੁਹਾਡੇ ਤੁਸੀਂ ਤੇਰੀ ਜਿਹੜੀ ਆਹ ਕਟਿੰਗ ਵੀ ਕਰਤੀ, ਉਹ ਵੀ ਗਲਤ ਕਰਤੀ ਕਟਿੰਗ ਤੇ।
ਅੱਛਾ ਜੀ, ਲਓ ਜੀ, ਇਹਨਾਂ ਨੇ ਕਿਹਾ
ਹਾਂ ਵੀ ਦੱਸ ਦੇ ਆ ਰੱਖ।
ਹੁਣ ਤਾਂ ਨੂੰ ਠੀਕ ਆ,
ਜੀ ਪਨੀਰ ਕੱਟੋ, ਮੈਂ ਕੱਟਤਾ ਜੀ।
ਹਾਂ,
ਨੂੰ ਠੀਕ ਆ ਨੀ।
ਦੱਸ ਦੋ ਮੈਨੂੰ, ਮੈਂ ਲੜਾ ਦੇਵਾਂ ਹੁਣੇ।
ਨਹੀਂ
ਘੱਟ ਲੱਗਦਾ ਦੀਦੀ।
ਨਹੀਂ, ਚਾਹ ਲੱਗੀ ਜਾਣੀ।
ਪਾ ਦੇ ਹੋਰ ਦੋ ਪਕੌੜੇ ਯਾਰ, ਹੋਰ ਵੀ ਦੇਖ ਲੈਂਦੇ। ਤੂੰ ਵੀ ਇੱਕ ਪਕੌੜਾ ਉਹਨਾਂ ਦੇ ਹੱਥ 'ਚ ਫੜਾਤਾ, ਇੱਕ ਕਹੀ ਜਾਂਦੀ ਘੱਟ ਆ, ਇੱਕ ਕਹੀ ਜਾਂਦੀ ਵੱਧ ਆ।
ਉਹ ਯਾਰ ਤੂੰ ਵੀ ਲੈ ਲੈ ਫੜ ਲੈ, ਤੂੰ ਵੀ
ਕੱਢ ਕੇ ਪਰੇ ਕਰ ਪੂਰ, ਜਿਹਨੂੰ ਚੱਕਰ ਪਾਊਗਾ ਆਪੇ ਦੇਖੂਗਾ ਹੁਣ।
ਨਹੀਂ, ਹਾਂ ਨਹੀਂ।
ਉਧਰ ਪਾਣੀ ਦਾ ਮੂੰਹ 'ਚ ਪਾਣੀ ਆ ਪਿਆ।
ਨਾ ਨਾ ਮੇਰੇ
ਹਾਂ, ਇੱਕ ਇੱਕ ਪਕੌੜਾ ਕੱਢੀ ਜਾਂਦਾ ਦੱਸ।
ਸਾਰੇ ਜਣੇ ਕਿਤੇ ਖਾਓ।
ਹੁਣ ਦੱਸੋ ਤੁਸੀਂ ਵੀ ਇਹ ਜਿਹੜਾ ਆਹ
ਹਾਂ, ਥੋੜਾ ਜਿਹਾ ਰਾੜੋ ਅੱਗ ਘੱਟ ਕਰਕੇ, ਗੋਭੀ ਕੱਚੀ ਆ।
ਉਹ ਗੋਭੀ ਦਾ ਕਿਆ, ਗੋਭੀ ਨੂੰ ਉਹੀ ਖਾਈ ਜਾਂਦਾ ਬੰਦਾ।
ਬਾਈ, ਮਸਾਲਾ ਪੀਸ ਕੇ ਬਣਾਉਣਾ ਹੈ।
ਹਾਂ, ਗ੍ਰਾਈਂਡ ਕਰਨਾ।
ਗ੍ਰਾਈਂਡ ਕਰਨਾ ਹੈ। ਟਮਾਟਰ ਅਲੱਗ ਗ੍ਰਾਈਂਡ ਕਰਨੇ ਆ ਮਾਮੀ।
ਇਹਨੂੰ ਪੰਜ ਪੰਜ ਸੱਤ ਸੱਤ ਪੀਸ ਕਰੀ ਜਾ ਮਾ- ਮਾਤਾ, ਉਹਨੂੰ ਗ੍ਰਾਈਂਡ ਕਰਾਂਗੇ।
ਦੂਜੇ ਦੀ ਵੀ ਨਾ ਗੱਲ ਸੁਣੀ ਦੀ ਹੁੰਦੀ ਆ।
ਤੈਂ ਸੁਣਾਤੀ ਗੱਲ, ਸੁਣਾਓ।
ਮੇਰੀ ਗੱਲ ਨਹੀਂ, ਦੀਦੀ ਦੀ ਗੱਲ ਕਰਦੀ ਆ ਮੈਂ।
ਕਿਆ ਕਹਿ ਗਈ ਉਹ?
ਸਾਨੂੰ ਉਹਨਾਂ ਨੇ ਕਿਹਾ ਗੋਭੀ ਕੱਚੀ ਆ, ਕਹਿੰਦੇ ਗੋਭੀ ਤਾਂ ਉਈਓ ਕੱਚੀ ਕੱਚੀ। ਤੁਸੀਂ ਜੇ ਆਹੀ ਗੱਲ ਪਿੱਛੇ ਮਾੜਾ ਜਿਹਾ ਕਹਿ ਦਿੰਦੇ ਵੀ ਹਾਂ ਕੋਈ ਨਾ ਭਾਬੀ ਲਵਾ ਦੇ।
ਉਹ ਮੈਂ ਤਾਂ ਹੀ ਤਾਂ
ਹਾਂ ਭਾਬੀ, ਕੋਈ ਗੱਲ ਨਹੀਂ, ਠੀਕ ਹੈ।
ਸੇਕ ਤਾਂ
ਜੇ ਕੱਚੀ ਗੋਭੀ ਮੈਂ ਕਰ ਲੈਂਦਾ ਠੰਡਾ ਇਹਨੂੰ।
ਜੇ ਤੁਸੀਂ ਲਵਾਓ ਹੀ ਨਾ ਚਾਹੇ ਸੇਕ ਬੇਸ਼ੱਕ ਦੀ, ਪਰ ਅਗਲ ਕਹੋ ਤਾਂ ਸਹੀ, ਹਾਂ ਕੋਈ ਨਾ ਭਾਬੀ ਲਵਾ ਦੇ।
ਨਹੀਂ ਬਾਈ ਨੇ ਸੇਕ ਤਾਂ ਹੀ ਘੱਟ ਕਰਿਆ ਹੈ ਵੀ
ਗੱਲ ਖਤਮ ਹੋ ਜਾਂਦੀ ਹੈ ਨਾ।
ਮੈਂ ਭਾਬੀ ਦੇ ਕਿਸੇ ਤੇ ਪੈਣਾ ਘੱਟ ਕਰਿਆ ਹੋਇਆ ਸੀ ਮੈਂ।
ਕੱਚੀ ਆ।
ਜੋ ਮਰਜ਼ੀ ਆ, ਤੁਸੀਂ ਜਵਾਬ ਦਿੱਤਾ ਜਿਹੜੇ ਹਿਸਾਬ ਨਾਲ।
ਅੱਜ ਮੈਨੂੰ ਪਕੌੜੇ ਲਾਲ ਕਿਉਂ ਚਮਕਦੇ ਆ?
ਲੈ ਭਾਬੀ,
ਮਾਮੀ ਮਸਾਲਾ ਹੀ ਇਹੋ ਜਿਹਾ ਏ।
ਅੱਛਾ।
ਮਨਚੂਰੀਅਨ ਆ।
ਇਹ ਦੇਖਣ ਨੂੰ ਦੇਖ ਲੈ ਕਿਆ ਲੱਗਦਾ ਏ।
ਮਨਚੂਰੀਅਨ।
ਨਾ, ਤੁਹਾਨੂੰ ਨਹੀਂ ਪਤਾ ਕਿਆ ਲੱਗਦਾ ਏ।
ਮਨਚੂਰੀਅਨ ਨਹੀਂ, ਇਹ ਕੁਛ ਹੋ ਰਿਹਾ, ਇਹ ਕੁਛ ਹੋ ਰਿਹਾ ਲੱਗਦਾ ਅੱਜ।
ਇਹ ਜਿਹੇ ਸਪਰਿੰਗ ਰੋਲ ਵੀ ਆਉਂਦੇ ਆ।
ਨੂਨ ਦੱਸਦਾ, ਨੂਨ ਦੱਸਦਾ
ਹਾਂ।
ਇੱਕ ਜਿਹੜੇ ਭੈਣ ਨੇ ਨਹੀਂ ਸੀ ਖਿਲਾਇਆ
ਨੂਨ।
ਆ ਦੇਖੋ ਫਿਰ ਨੂਣ,
ਲੁਧਿਆਣੇ ਵਾਲੀ ਭੈਣ ਨੇ ਆਪਾਂ ਨੂੰ
ਹੂੰ,
ਨੂਣ ਸਿੱਟ।
ਸਪਰਿੰਗ ਰੋਲ।
ਨਹੀਂ ਨਹੀਂ, ਦੱਸ ਵਿੱਚ ਨੂਨ ਦੱਸ।
ਓਕੇ ਆ।
ਓਕੇ ਨਾ?
ਇਹ ਨਹੀਂ ਸੰਦੀਪ, ਉਹ ਹੈ ਯਾਰ,
ਆਲੂ ਨਹੀਂ ਕੱਟਣੇ।
ਦੇਖ ਲੈ
ਇਹ ਆਹੋ ਨਾ ਕੱਟ।
ਹਾਂ,
ਅਹ ਮਨਚੂਰੀਅਨ ਆ।
ਹੂੰ
ਮਛਲੀ ਤੁਹਾਨੂੰ ਨੀ ਪਤਾ।
ਖੁੰਬਾਂ ਵਾਲਾ ਵੀ ਖਿਲਾਇਆ ਤਾਂ ਇੱਕ ਵਾਰ ਮੈਨੂੰ ਆਪਾਂ ਨੂੰ।
ਮੈਂ ਤੁਹਾਨੂੰ ਕਿੰਨੀ ਵਾਰ ਕਿਹਾ ਤਾਂ ਮਨਚੂਰੀਅਨ ਲਿਆਓ, ਮਨਚੂਰੀਅਨ ਲਿਆਓ।
ਹੂੰ।
ਮੈਂ ਤੈਨੂੰ ਤਾਂ ਤਾਂ ਹੀ ਬਣਾਇਆ, ਤੇਰੇ ਕਰਕੇ ਬਣਾਇਆ, ਹੋਰ ਕਿਆ ਕਰਿਆ ਹੁਣ ਮੈਂ?
ਆਏ,
ਕੱਲ ਦੀ ਸਿੰਘਣੀ ਨਾਰਾਜ਼ ਸੀ, ਅੱਜ ਹੱਸੀ ਮਾੜਾ ਜਿਹਾ।
ਆ ਫੇਰ ਮੈਂ ਵੀ ਤਾਂ ਉਹੀ ਕਿਹਾ ਤਾ।
ਇਸ ਤਰ੍ਹਾਂ ਹੀ ਹੱਸਦੇ ਰਹੋ ਭਾਈ।
ਮੇਰੇ ਕਿਨੂੰ ਦੇਖੋ ਇੱਕ ਵਾਰ ਸਾਰੇ ਹੱਸ ਕੇ ਇੱਧਰ ਨੂੰ ਦੇਖੋ। ਮੈਂ ਭਾਬੀ ਜੀ ਦੇਖੋ ਹੁਣ ਤੂੰ ਉਧਰ ਨੂੰ ਮੂੰਹ ਲਾ ਥੱਲੇ ਨੂੰ ਕਰ ਲਿਆ।
ਵੀਰ
ਵਨ ਟੂ ਥ੍ਰੀ ਏ ਬਾ ਬਾ ਬੱਲੇ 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 ਚਾਵਾ। ਚਲੋ ਐਸ ਕਰੋ।
ਅੱਖਾਂ ਨਹੀਂ ਦੇ ਬੋਲਦੀਆਂ।
ਵਾਹਿਗੁਰੂ।
ਹੋਰ ਘੱਟ ਕਰ ਲੋ ਚਾਹੇ ਸੇਕ ਤਾਂ। ਗੋਭੀ ਨਾ ਫਟਾਫਟ ਰੜਦੀ ਹੈ। ਹੁਣ ਆਹੀ ਇਹਦੇ ਵਿੱਚ ਨਿਕਲ ਜਾਣੇ ਆਪਣੀਆਂ ਪੂਰੀਆਂ ਘੀ ਚ।
ਆਹੀ ਕੜਾਹੀ ਰੱਖ ਲੈਣੀ ਪੀ ਲੈਣ ਨੂੰ, ਸਾਂਭ ਕੇ ਅੰਦਰ ਰੱਖ ਦੇਣੀ।
ਹਾਂ ਹਾਂ, ਨਾਲੇ ਉਰੇ ਸ਼ਾਮ ਹੈ।
ਆਹੋ, ਇੱਥੇ ਹੀ ਢੱਕ ਦੇਣੀ ਅਸੀਂ ਆਈ ਪੱਠੀ ਪਰ।
ਚਲੋ ਮਿਲਦੇ ਜੀ ਫਿਰ ਤੁਹਾਨੂੰ ਅਟ ਕੇ, ਹੁਣ ਪਨੀਰ ਦੇ ਪਕੌੜੇ ਕੱਢਦੇ ਟਾਈਮ ਮਿਲਾਂਗੇ ਤੁਹਾਨੂੰ
ਮੁੰਡਾ ਗੁੰਨ ਕੇ ਘੀ ਲਾਇਆ ਘੀ ਲਾਣੇ ਤੇ ਤਾਂ ਗਏ ਹੋਣੇ ਨਾਲ।
ਵਿੱਕੀ,
ਜੀ। ਪਕੌੜਿਆਂ ਵਾਲਾ ਪ੍ਰੋਸੈਸ ਹੋ ਗਿਆ ਸਾਡਾ ਸ਼ੁਰੂ। ਇੱਕ ਪੂਰ ਅਸੀਂ ਪਾਤਾ, ਨਾਲ ਦੇ ਨਾਲ ਕਟਿੰਗ ਚੱਲ ਰਹੀ ਆ ਤੇ ਨਾਲ ਦੀ ਨਾਲ ਰਾੜਾ ਲੱਗ ਰਿਹਾ ਤੇ ਨਾਲ ਦੀ ਨਾਲ ਰਿਸ਼ਤੇਦਾਰ ਵੀ ਆ ਰਹੇ ਨੇੜੇ ਨੂੰ।
ਨਿਕਲ
ਭਾਬੀ ਜੀ ਕਹਿੰਦੇ ਤੁਸੀਂ ਚੰਗੇ ਨਹੀਂ ਲੱਗਣਾ ਪਕੌੜੇ ਕੱਢਦੇ ਵੀ ਉੱਧਰ ਰਿਸ਼ਤੇਦਾਰ ਆ ਜਾਣਾ। ਮੈਂ ਕਿਹਾ ਕੋਈ ਚੱਕਰ ਨਹੀਂ, ਉਹਨਾਂ ਨੂੰ ਗਰਮ ਗਰਮ ਖਿਲਾਵਾਂਗੇ, ਏਦਾਂ ਦੀ ਕੀ ਗੱਲ, ਤੱਤੇ ਤੱਤੇ ਖਿਲਾਵਾਂਗੇ।
ਨਹੀਂ ਨਹੀਂ, ਤੱਤੇ ਤੱਤੇ।
ਆਨੂੰ ਕਿਸੇ ਚ ਯਾਰ ਹੁਣ ਪਕੌੜੇ ਕਾਹ ਚ ਕੱਢਣੇ? ਮੈਂ ਕਿਹਾ ਭਲਾ
ਇਹ ਵੀਰ ਕੱਦ ਕਰਨੇ ਪਕੌੜੇ, ਦੱਸ ਤੈਨੂੰ।
ਥਾਲ ਲਿਆ ਦੋ ਇੱਕ
ਛੇਤੀ ਦੇ ਪਹਿਲਾਂ ਦੌੜ ਜਾ, ਭੱਜ ਕੇ ਆ ਜਾ। ਹਾਂ, ਅੱਜ ਕੱਢ।
ਕੈਚ ਕੱਢ ਲਈ।
ਹਾਂ, ਠੀਕ ਹੈ, ਠੀਕ ਹੈ, ਠੀਕ ਹੈ। ਕੱਢ ਦੇ ਵਿੱਕੀ, ਕੱਢ ਦੇ, ਕੱਢ ਦੇ, ਕੱਢ ਦੇ, ਨਾ ਫੂਕ ਉਹਨਾਂ ਨੂੰ।
ਚੱਲੇ ਪਕੌੜਾ।
ਕੱਢ ਤੂੰ ਬਸ ਇੱਕ ਵਾਰ ਸਵਾਰ ਕੇ ਇੱਕ ਵਾਰ ਝਾੜ ਲਈ ਦੀ ਹੈ, ਝਾੜਨੀ ਇੱਕੋ ਲਗਤ ਨਾ ਕਰੇ। ਝਾੜ ਲਾ, ਝਾੜ ਲਾ, ਇਹਦੇ ਨਾਲ ਮਾਰ ਲਈ ਦੀ ਬਣੀ ਜੀ। ਨਹੀਂ, ਮੈਨੂੰ ਫੜਾ ਦੇ। ਇਹਦੇ ਨਾਲ ਕੜਾਹੀ ਨਾਲ ਮਾੜੀ ਜਿਹੀ ਝਰਨੀ ਮਾਰ ਲਈ ਦੀ ਹੁੰਦੀ ਹੈ।
ਲੋ ਜੀ, ਇਹੀ ਤਾਂ ਸਾਡਾ ਮੰਤਰ ਆ। ਜੇ ਕੜਾਹੀ ਨਾਲ ਝਰਨੀ ਮਾਰਾਂਗੇ ਫਿਰ ਪਕੌੜੇ ਜੇ ਨਾਲ ਦੀ ਨਾਲ ਨਾ ਜਿਹੜਾ ਤੁਹਾਡਾ ਪ੍ਰਸਾਦ ਵਾਲਾ ਡੱਬਾ ਉਹ ਚੱਕ ਲਿਆ, ਇਹ ਢੱਕ ਹੋਈ ਜਾਣਾ ਤਾਂ ਗਰਮ ਰਹਿਣਗੇ।
ਕੋਈ ਨਾ, ਮੈਂ ਲਿਆਉਂਗੀ, ਲਿਆ।
ਮਾੜੀ ਜੀ ਇਹਨੂੰ ਪਰੇ ਰੱਖ।
ਹੱਥਾਂ ਨੂੰ ਵੀ ਤਾਂ ਲਾਉਣੀ ਆ ਹੁਣ ਸਾਡੇ ਪੈਰਾਂ ਤਾਂ।
ਛੱਡ ਦੇ, ਛੱਡ ਦੇ।
ਚੱਲ ਬਸ ਹੁਣ ਕੱਢ ਦੇਣਾ ਹੁਣ
ਮਾਮੀ ਨੇ ਬਣਾਤਾ ਹਲਵਾ।
ਹਲਵਾ।
ਬਣਾਉਣ ਲੱਗੇ ਹੋਏ ਆ,
ਛਾਣ ਦੇ।
ਦੇਖ ਕੇ ਆਵਾਂ।
ਜ਼ਿਆਦਾ ਨਾ ਬਣਾ ਲਿਓ, ਲਿਮਟ ਵਿੱਚ ਬਣਾਇਓ।
ਖੁਸ਼ਬੂਆਂ ਠਾਲੀਆਂ ਵੀ ਆ ਮਾਮੀ ਨੇ, ਖੁਸ਼ਬੂਆਂ
ਭਾਬੀ ਪਿਆਜ਼ ਨਹੀਂ ਆਦੀ ਆ ਖੁਸ਼ਬੂ ਆ ਮਾਮੀ ਨੇ ਡਾਈਆਂ।
ਸੂਜੀ ਦੇ ਕੜਾਹ ਦੀ।
ਸੂਜੀ ਹਾਂ ਭਾਬੀ ਨੂੰ ਕਹਿੰਦੀ ਮੈਂ। ਹਾਂ
ਸਮਾਨ ਸਾਰਾ ਰੈਡੀ ਹੈ।
ਬਸ ਹਲਵਾ ਵੀ ਰੈਡੀ ਆ, ਬਸ ਸੂਜੀ ਦਾ ਵੀ ਰੰਗ ਚੇਂਜ ਹੋਣ ਲੱਗ ਗਿਆ। ਹਾਂ
ਅੱਛਾ, ਉਧਰ ਪਨੀਰ ਦੇ ਪਕੌੜੇ ਵੀ ਨਿਕਲ ਗਏ, ਰਿਸ਼ਤੇਦਾਰ ਵੀ ਨੇੜੇ ਆ ਗਏ।
ਚੱਲ ਪਏ ਜੀ ਰਿਸ਼ਤੇਦਾਰ ਸਾਡੇ ਕਿ ਨਹੀਂ?
ਚੱਲ ਪਏ ਜੀ, ਚੱਲ ਪਏ।
ਠੀਕ ਹੈ ਜੀ, ਹਲਵਾ ਬਣਾ ਕੇ ਅਸੀਂ ਵੀ ਨਹਾਉਣ ਜਾਣਾ ਜੀ ਹੁਣ।
ਚਲੋ ਜੀ, ਮਾਮੀ ਨੇ ਹਲਵਾ ਬਣਾ ਛੱਡਿਆ। ਮਾਮੀ ਨੇ ਖੁਸ਼ਬੂਆਂ ਠਾਲੀਆਂ ਪਈਆਂ ਸੂਜੀ ਦੇ ਕੜਾਹ ਦੀਆਂ।
ਹਾਂ ਬੋਲ ਬਣਾ ਲਿਆ ਵਿੱਚ।
ਥੱਲੇ ਰੀਲ ਵੀਡੀਓ ਬਣ ਗਈ।
ਸ਼ਾਬਾਸ਼,
ਕੈਮਰਾਮੈਨ ਇਹ ਅਸੀਂ ਕਾਲੇ ਕਾਲੇ ਜਿਹੇ ਦਿਖਦੇ ਹੋਣੇ ਹੁਣ ਵਿੱਚ ਤੇ ਸੂਰਜ ਪੈਂਦਾ ਕੈਮਰੇ ਦੇ ਉੱਪਰ।
ਚੱਕ ਦੇ ਵਿੱਚ, ਕੋਈ ਗੱਲ ਨਹੀਂ, ਚੱਕ ਦੇ ਵਿੱਚ, ਚੱਕ ਦੇ, ਚੱਕ ਦੇ।
ਨਾ ਨਾ, ਬੇਸਣ ਕੱਚਾ ਥੋੜਾ ਜਿਹਾ।
ਓ ਯਾਰ, ਚੜਦਾ ਕਿੰਨਾ ਕੁ ਬੇਸਣ ਵਿੱਚ ਇਹਦੇ ਪਰ ਯਾਰ?
ਝੜਦਾ ਮੈਂ ਹੁਣ ਤੋੜ ਕੇ ਨਹੀਂ ਦੇਖਿਆ ਉਹ 'ਚ ਪਕੌੜਾ।
ਤਾਂ ਕੱਚੇ ਤੇ ਹੈਂ।
ਹਾਂ, ਬੇਸਣ ਕੱਚਾ ਉਹਦੇ 'ਚ, ਸੇਕ ਲੱਗਣ ਦੇ ਥੋੜਾ ਜਿਹਾ।
ਜਰਾ ਝਿੱਗ ਮਰ ਜਾਂਦੀ ਹੈ, ਮੈਂ ਤਾਂ ਜਦੇ ਸਮਝ ਜਾਂਦਾ ਵੀ ਪੱਕ ਗਏ। ਜਿਹੜੇ ਉਹ ਜੇ ਕੱਚੇ ਹੋਵੇ ਨਾ, ਝਿੱਗ ਨਹੀਂ ਮਰਦੀ ਹੁੰਦੀ ਕਦੇ ਵੀ।
ਹੈਗੀ ਆ।
ਹੂੰ।
ਇਹ ਹਲਵਾਈ ਸਾਹਿਬ ਦੇ ਇਹ ਸਟਿੱਕ ਵਰਤ।
ਇਹ ਕਦੇ ਵੀ ਹਾਂ ਮੈਂ ਇਹਨੂੰ ਰੰਗ ਨਹੀਂ ਦੇਖਦਾ, ਮੈਂ ਰੰਗ ਵਾਲੇ ਤੇ ਪਾਸੇ ਜਾਂਦਾ ਨਹੀਂ ਮੈਂ ਛੇਤੀ ਛੇਤੀ, ਮੈਂ ਝਿੱਗ ਦੇਖਦਾ ਹੁੰਦਾ।
ਵੈਸੇ ਵੀ ਇਹ ਫੁੱਲ ਗਏ।
ਖੁੱਲੇ ਹਾਂ।
ਹੂੰ
ਲਿਆਓ ਭਾਈ।
ਹੂੰ ਵਾਹਿਗੁਰੂ ਸੱਚਾ ਪਾਤਸ਼ਾਹ।
ਮੈਨੂੰ ਹਰੇ ਮਟਰ ਨਹੀਂ ਲੱਭੇ।
ਲੈ ਕੇ ਵੀ ਆਏ ਆ ਤੁਸੀਂ?
ਫਰਿੱਜ 'ਚ ਰੱਖੇ ਪਏ ਨੇ।
ਉਹ ਲੈ ਸਾਲਾ ਦਿਮਾਗ ਨਾ, ਮੈਂ ਨਾਲੇ ਮੈਂ ਤੁਹਾਨੂੰ ਕਿਹਾ ਤਾਂ ਵੀ ਬੋਲ ਕੇ ਭੇਜ ਦਿਓ, ਮੈਂ ਤਿੰਨ ਚੀਜ਼ਾਂ ਹੀ ਯਾਦ ਰੱਖੀ ਗਿਆ ਆਪੇ।
ਉਹ ਕੰਮ ਹੋ ਗਿਆ ਜਿਹੜੀ ਇੰਸਟਾਗ੍ਰਾਮ ਤੇ
ਚਲ ਬਿਨਾਂ ਮੈਂ
ਹਾਂ ਫਿਰ ਉਹੀ ਗੱਲ ਮੈਂ ਨਾ ਤੁਸੀਂ ਵੀ ਬਸ ਉਹੀ ਤੁਹਾਡਾ ਦਿਮਾਗ, ਮੈਂ ਤੁਹਾਨੂੰ ਕਿਹਾ ਤਾਂ ਵੀ ਫੋਨ ਕਰ ਦਿਓ ਮੈਨੂੰ।
ਕਹਿੰਦੇ ਮੈਂ ਸਬਜ਼ੀ ਬਣਾਤੀ, ਕਹਿੰਦੇ ਇੱਕ ਚੀਜ਼ ਪਾਉਣਾ ਭੁੱਲ ਗਈ, ਦਾਲ ਪਾਉਣੀ ਭੁੱਲ ਗਈ।
ਲੈ ਕਿਆ ਕਹਾਂ ਤੁਹਾਨੂੰ ਬਸ ਮੈਂ ਹੁਣ
ਇੱਥੇ ਤਾਂ ਮਿਲ ਜਾਣਗੇ ਹੀ।
ਉਹ ਕਹਿੰਦੀ ਹੈ, ਹੇ ਗੂਗਲ, ਪਨੀਰ ਕੀ ਸਬਜ਼ੀ ਬਿਨਾ ਪਨੀਰ ਸੇ ਕੈਸੇ ਬਣਾਏ?
ਨਾ ਇਹ ਗੂਗਲ, मटरों की सब्जी कैसे मैंने मटर से बनाए।
ਚਲ ਗੂਗਲ ਨੇ ਕਿਹਾ, ਕਹਿੰਦਾ ਬੱਕਰੀ ਕੀ ਮੀਂਗਣਾ ਲੈ ਕੇ ਆਓ, ਉਸਕੋ ਤੜਕਾ ਲਗਾਓ।
ਹਾਏ ਹਾਏ ਆ ਤਾਰੇ ਦਾ।
ਆਹੀ ਕਿਹਾ ਹੁਣ ਗੂਗਲ ਨੇ,
ਫਰਕ ਪੈਂਦਾ ਜਾਂਦਾ ਮੈਨੂੰ
ਹੁਣ ਗੂਗਲ ਨੇ ਕਿਆ ਕਹਿਣਾ ਤਾ?
ਵੀ ਅਹ, ਵਿੱਕੀ ਜਾਂ ਤੂੰ ਫੜ ਲਿਆ ਅੱਡੇ ਪਰ।
ਮਟਰ ਦੇ ਦਾਣੇ ਹੋਣੇ ਹੀ ਨਹੀਂ ਇੱਥੇ ਅੱਡੇ ਪਰ।
ਅੱਡੇ ਪਰ ਨਹੀਂ ਮਿਲਣੇ, ਸ਼ਾਇਦ ਇਹਨਾਂ ਕੋਲ ਪਏ ਹੋਵੇ।
ਥਾਲੀ ਮਟਰ ਨੂੰ ਮਿਲ ਜਾਣੇ।
ਇਹਨਾਂ ਕੋਲ
ਪਰ ਆਪਣਾ ਉਹ ਮੁੰਡਾ ਜਿਹੜਾ ਆਇਆ ਲਾ ਕਰੋ, ਮੈਂ ਜਾ ਕੇ ਆਇਆ।
ਸਵਾਲ ਸਵੇਰ ਇੱਧਰ ਦਾ।
ਤੇ ਮੈਨੂੰ ਐ ਲੱਗੀ ਜਾਂਦਾ ਵੀ ਰਾਤ ਨੂੰ ਅਸੀਂ ਲੈ ਕੇ ਆਏ ਆ।
ਮੈਨੂੰ ਤਿੰਨ ਚੀਜ਼ਾਂ ਕਹੀ ਗਏ, ਤਿੰਨ ਚੀਜ਼ਾਂ, ਤਿੰਨ ਦੀ ਜਗ੍ਹਾ ਮੈਂ ਪੰਜ ਲਿਆਇਆ।
ਵਿੱਕੀ ਰੁਕ, ਪਹਿਲਾਂ ਮੈਨੂੰ ਇੱਕ ਵਾਰ ਦੇਖਣ ਦੇ।
ਉਹ ਆਹ ਲੈ ਸੰਦੀਪ ਕਰ ਬੰਦ ਇਹਨੂੰ, ਇੱਧਰ ਆ ਜਾ।
ਇਹ ਰਾਤ ਮੈਨੂੰ ਲੱਗਦਾ ਵੀ ਗੋਭੀ।